ਹਰਸਹਾਏ ਦੇ ਇੱਕ ਪਿੰਡ ਗੁਰਦੁਆਰਾ ਸਾਹਿਬ ਚੋਰਾਂ ਨੇ ਬਣਾਇਆ ਗੋਲਕ ਨੂੰ ਨਿਸ਼ਾਨਾ, ਮੌਕੇ ਦੀ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ, ਪਹੁੰਚੀ ਪੁਲਿਸ, ਪਿੰਡ ਵਾਸੀਆਂ ਨੇ ਕੀਤੀ ਕਾਰਵਾਈ ਦੀ ਮੰਗ। ਜਿੱਥੇ ਪੰਜਾਬ ਭਰ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਹਨ, ਹੁਣ ਚੋਰਾਂ ਨੇ ਗੁਰੂ ਘਰਾਂ ਨੂੰ ਵੀ ਨਿਸ਼ਾਨਾ ਬਣਾਉਣਾ ਸ਼ੁਰੂ ਕਰਤਾ ਹੈ। ਤਾਜ਼ਾ ਮਾਮਲਾ ਫਿਰੋਜ਼ਪੁਰ ਹਲਕਾ ਗੁਰੂਹਰਸਹਾਏ ਤੋਂ ਸਾਹਮਣੇ ਆਇਆ, ਜਿੱਥੇ ਚੋਰ ਗੁਰੂ ਘਰ ਦੀ ਗੋਲਕ ਚੁੱਕ ਕੇ ਫਰਾਰ ਹੋ ਗਏ, ਜਿਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰਤੀ ਹੈ। ਫਿਰੋਜ਼ਪੁਰ ਦੇ ਹਲਕਾ ਗੁਰੂਹਰਸਹਾਏ ਦੇ ਪਿੰਡ ਸਰੂਪ ਸਿੰਘ ਵਾਲਾ ਵਿੱਚ ਇੱਕ ਗੁਰੂ ਘਰ ਵਿੱਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੀ ਰਾਤ ਦੋ ਚੋਰ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੋਏ ਅਤੇ ਗੋਲਕ ਚੁੱਕ ਕੇ ਫਰਾਰ ਹੋ ਗਏ। ਜਦ ਸਵੇਰੇ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਆਏ ਤਾਂ ਉਹਨਾਂ ਦੇਖਿਆ ਕਿ ਗੁਰਦੁਆਰਾ ਸਾਹਿਬ ਵਿੱਚੋਂ ਗੋਲਕ ਚੋਰੀ ਹੋ ਚੁੱਕੀ ਸੀ, ਜਿਸ ਤੋਂ ਬਾਅਦ ਉਹਨਾਂ ਪਿੰਡ ਵਾਸੀਆਂ ਨੂੰ ਸੂਚਿਤ ਕੀਤਾ ਔਰ ਪਿੰਡ ਵਾਸੀਆਂ ਨੇ ਦੱਸਿਆ ਕਿ ਘਟਨਾ ਦੀ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਉਹਨਾਂ ਮੰਗ ਕੀਤੀ ਕਿ ਇਹਨਾਂ ਚੋਰਾਂ ਤੇ ਨਕੇਲ ਕੱਸੀ ਜਾਵੇ ਅਤੇ ਗੋਲਕ ਚੋਰੀ ਕਰਨ ਵਾਲੇ ਚੋਰਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਉਧਰ ਮੌਕੇ ਤੇ ਪਹੁੰਚੇ ਗੁਰੂਹਰਸਹਾਏ ਦੇ ਡੀਐਸਪੀ ਅਤੁਲ ਸੋਨੀ ਨੇ ਮੌਕੇ ਦਾ ਜਾਇਜ਼ਾ ਲਿਆ ਔਰ ਅੱਗੇ ਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ, ਤਾਂ ਜੋ ਪੰਜਾਬ ਭਰ ਦੀਆਂ ਖਬਰਾਂ ਸਭ ਤੋਂ ਪਹਿਲਾਂ ਪਹੁੰਚ ਸਕਣ ਤੁਹਾਡੇ ਤੱਕ।
ਘਟਨਾ ਵਾਪਰੀ ਆ ਰਾਤ ਤੁਹਾਡੀ?
ਇਹ ਜੀ ਸਵੇਰੇ ਆਏ ਆ, ਜਿੰਦਰੇ ਟੁੱਟੇ ਪਏ ਸੀ ਤੇ ਜਦੋਂ ਅੰਦਰ ਆ ਕੇ ਵੇਖਿਆ ਗੋਲਕ ਸਾਹਿਬ ਵੀ ਹੈ ਨਹੀਂ ਸੀਗਾ ਜੀ।
ਹੂੰ।
ਤੇ ਨਸ਼ੇ ਵਾਲਿਆਂ ਦਾ ਕੰਮ ਹੈ, ਬਹੁਤ ਬੁਰਾ ਹਾਲ ਹੋਇਆ ਪਿਆ। ਤੇ
ਤੇ ਬਈ ਇਹ ਫਿਰ ਗੋਲਕ ਪਿੱਛੇ ਮਿਲਿਆ ਖੇਤਾਂ 'ਚ?
ਹਾਂਜੀ, ਇਹ ਖੇਤਾਂ 'ਚ ਮਿਲਿਆ, ਕਿੱਲਾ ਡੇਢ ਕਿਲੋ ਕਿੱਲਾ ਦੂਰ।
ਅੱਛਾ, ਤੇ ਲੈ ਕੇ ਵਿੱਚੋਂ ਪੈਸੇ ਵਗੈਰਾ ਕੱਢ ਕੇ?
ਹਾਂਜੀ, ਪੈਸੇ ਲੈ ਗਏ, ਗੋਲਕ ਦਾ ਵੀ ਜਿੰਦਰਾ ਤੋੜਤਾ ਉਹਨਾਂ ਨੇ।
ਰਾਤ ਦੀ ਘਟਨਾ ਹੈ?
ਹਾਂਜੀ, ਰਾਤ ਹੈਗੀ ਆ ਬ- ਇੱਕ ਕੁ ਵਜੇ ਦੇ ਨੇੜੇ ਤੇੜੇ ਦੀ ਗੱਲ ਹੈ ਜੀ।
ਤੇ ਪਤਾ ਕਿੱਦਾਂ ਲੱਗਿਆ?
ਪਤਾ ਜਦੋਂ ਸਵੇਰੇ ਬਾਬਾ ਜੀ ਆਏ ਤੇ ਪਤਾ ਲੱਗਿਆ ਜੀ, ਉਹਨਾਂ ਨੇ ਫੋਨ ਕੀਤਾ ਜੀ, ਫਿਰ ਸਾਨੂੰ ਅਸੀਂ ਆਏ, ਸਾਰਿਆਂ ਨੇ ਵੇਖਿਆ, ਕੈਮਰੇ ਚੈੱਕ ਕੀਤੇ ਜੀ, ਸਾਰਾ ਕੁਝ ਪਤਾ ਲੱਗ ਗਿਆ।
ਜਿਹੜਾ
ਬਈ ਸਾਡਾ ਪਿੰਡ ਸਰੂਪੇ ਵਾਲਾ, ਸ਼ਹਿਰ ਗੁਰੂ ਸਾਹਿਬ। ਬਈ ਰਾਤ ਤਕਰੀਬਨ ਇੱਕ ਵਜੇ ਸਾਡੇ ਪਿੰਡ ਵਿੱਚ ਚੋਰੀ ਹੋਈ ਆ ਤੇ ਸਵੇਰ ਜਦੋਂ ਆਪਣੇ ਪਾਠੀ ਸਾਹਿਬ ਆਏ ਆ ਪਾਠ ਕਰਨ ਵਾਸਤੇ, ਦੇਖਿਆ ਵੀ ਗੋਲਕ ਵੀ ਚੋਰੀ ਹੋਈ ਪਈ ਆ। ਗੋਲਕ ਡੇਢ ਕਿੱਲਾ ਵਾਟ ਦੂਰ ਪਈ ਸੀਗੀ। ਫਿਰ ਉੱਥੋਂ ਲਿਆ ਕੇ ਸਾਨੂੰ ਪਤਾ ਲੱਗਿਆ, ਫਿਰ ਅ, ਤੁਹਾਨੂੰ ਸੱਦਿਆ ਜਿਵੇਂ, ਫਿਰ ਮੁਲਾਜ਼ਮ ਆਏ ਆਏ ਖੜੇ ਆ। ਸਾਡੇ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਗੁਰੂ ਘਰ ਚੋਰੀ ਹੋਈ ਆ, ਇਹਨਾਂ ਨੂੰ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਬਾਈ ਜੀ, ਇਹ ਵੀ ਗਾਂਹ ਵਾਸਤੇ ਗੁਰਦੁਆਰਾ ਸਾਹਿਬ ਇਹ ਚੋਰੀ ਨਾ ਕਰਨ। ਆਪਾਂ ਕਹਿ ਦਿੰਦੇ ਆ ਵੀ ਇਹ ਜੇ ਬੰਦੇ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਹੈ, ਇਹ ਕਤਲ ਨਾਲੋਂ ਵੀ ਭੈੜਾ ਕੰਮ ਕੀਤਾ ਇਹਨਾਂ ਨੇ।
ਗੁਰਦੁਆਰੇ ਵੀ ਨਹੀਂ ਛੱਡੇ ਜੀ ਇਹਨਾਂ ਨੇ ਤਾਂ।
ਹਾਂ, ਗੁਰਦੁਆਰੇ ਨੂੰ ਛੱਡੇ। ਇਹ ਜੇ ਬੰਦੇ ਨੂੰ ਬਾਹਰ ਨਹੀਂ ਆਉਣਾ ਚਾਹੀਦਾ। ਅੱਜ ਕੱਲ੍ਹ ਨਸ਼ੇ ਵਾਲੇ ਫੜਿੰਦੇ ਆ, ਮਹੀਨੇ ਬਾਅਦ ਜ਼ਮਾਨਤ ਹੋ ਜਾਂਦੀ ਆ।
ਹੂੰ।
ਘੱਟੋ ਘੱਟ ਦਸ ਸਾਲ ਸਜ਼ਾ ਹੋਣੀ ਚਾਹੀਦੀ ਵੀ ਨਸ਼ੇ ਵਾਲੇ ਬੰਦੇ ਦੀ ਵੀ, ਜਿਹੜਾ ਨਸ਼ਾ ਵੇਚਦਾ। ਇਹ ਇਹ ਮੇਨ ਕਾਰਨ ਨਸ਼ੇ ਕਰਕੇ ਹੀ ਹੈ ਬਾਈ ਜੀ। ਅਗਲਾ ਨਸ਼ੇ ਕਰਕੇ ਗੁਰਦੁਆਰੇ ਸਾਹਿਬ ਚੋਰੀ ਕਰਦਾ। ਜਦੋਂ ਅਗਲਾ ਨਸ਼ਾ ਅ, ਮ- ਮਿਲਦਾ ਨਹੀਂਗਾ, ਘਰੋਂ ਮਿਲਦਾ ਨਹੀਂਗਾ, ਫਿਰ ਉਹ ਬੰਦੇ ਚੋਰੀ ਕਰਦੇ ਆ ਗੁ- ਗੁਰੂ ਘਰ।
ਘਰੋਂ ਮਿਲਦਾ ਹੀ ਨਹੀਂ।